ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਗੁਰਸੰਗਤ ਜੀਓ, ਆਪਾਂ ਸਰਬੱਤ ਗੁਰਸਿੱਖ ਮਾਈ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਔਰ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ ਬੰਗਲਾ ਸਾਹਿਬ ਵਿਖੇ ਪਾਵਨ ਗੁਰਬਾਣੀ ਦੀ santhia ਕਰਨ ਵਾਸਤੇ ਇਕੱਤਰ ਹੋਏ ਹਾਂ। ਸੋ 47 ਅੰਗ ਤੱਕ 83 ਸ਼ਬਦ ਹੋ ਗਏ ਹਨ। 84ਵਾਂ ਸ਼ਬਦ ਪ੍ਰਾਰੰਭ ਕਰਨਾ ਹੈ। ਸੋ ਸਾਵਧਾਨ ਹੋ ਕਰਕੇ ਸ਼ਰਵਣ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ। ਮੇਰੇ ਮਨ ਹਰ ਬਿਨ ਅਵਰ ਨਾ ਕੋਇ, ਪ੍ਰਭ ਸਰਣਾਈ ਸਦਾ ਰਹੋ, ਦੂਖ ਨਾ ਵਿਆਪੈ ਕੋਇ। ਰਹਾਉ। ਰਤਨ ਪਦਾਰਥ ਮਾਣਕਾ, ਸੋਇਨਾ ਰੂਪਾ ਖਾਕ। ਇਸ ਨੂੰ ਰੂਪਾ ਪੜ੍ਹਨਾ ਭਾਰਾ ਕਰਕੇ, ਰੂਪਾ ਮੀਨਜ ਚਾਂਦੀ। ਰਤਨ ਪਦਾਰਥ ਮਾਣਕਾ, ਸੋਇਨਾ ਰੂਪਾ ਖਾਕ। ਮਾਤ ਪਿਤਾ ਸੁਤ ਬੰਧਪਾ, ਕੂੜੇ ਸਭੇ ਸਾਕ। ਜਿਨ ਕੀਤਾ ਤਿਸਹਿ ਨਾ ਜਾਣਈ, ਮਨਮੁਖ ਪਸ ਨਾ ਪਾਕ। ਅੰਤਰ ਬਾਹਰ ਰਵ ਰਹਿਆ, ਤਿਸਨੋ ਜਾਣੈ ਦੂਰ। ਤ੍ਰਿਸ਼ਨਾ ਲਾਗੀ ਸੱਚ ਰਹਿਆ, ਅੰਤਰ ਹਉਮੈ ਕੂਰ। ਭਗਤੀ ਨਾਮ ਵਿਹੂਣਿਆ, ਆਵਹਿ ਵੰਜਹਿ ਪੂਰ। ਰਾਖ ਲੇਹੁ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਬਿਨ ਪ੍ਰਭ ਕੋਇ ਨਾ ਰਖਨਹਾਰ, ਮਹਾ ਬਿਕਟ ਜਮ ਭਇਆ। ਨਾਨਕ ਨਾਮ ਨ ਵਿਸਰਉ, ਕਰ ਆਪਣੀ ਹਰ ਮਇਆ।
ਸ੍ਰੀ ਰਾਗ ਮਹੱਲਾ ਪੰਜਵਾ। ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਨਤਾ ਅਨੇਕ, ਬਹੁਤ ਰੰਗ ਅਰ ਵੇਸ। ਹਰ ਨਾਮ ਹਿਰਦੈ ਨਾ ਵਸਈ, ਕਾਰਜ ਕਿਤੈ ਨਾ ਕੇਤ। ਮੇਰੇ ਮਨ ਹਰ ਹਰ ਨਾਮ ਧਿਆਏ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਏ। ਰਹਾਉ। ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗ। ਕਾਰਜ ਸਭ ਸਵਾਰੀਐ, ਗੁਰ ਕੀ ਚਰਣੀ ਲਾਗ। ਹਉਮੈ ਰੋਗ ਭ੍ਰਮ ਕਟੀਐ, ਨਾ ਆਵੈ ਨਾ ਜਾਗ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ। ਇਸ ਨੂੰ ਨਾਉ ਭਾਰਾ ਪੜਨਾ ਹੈ, ਇਸ਼ਨਾਨ ਦਾ ਵਾਚਕ ਹੈ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ। ਜੀਉ ਪ੍ਰਾਣ ਮਨ ਤਨ ਹਰੇ, ਸਾਚਾ ਇਹੋ ਸੁਆਉ। ਐਥੈ ਮਿਲਹਿ ਵਡਾਈਆ, ਦਰਗਹਿ ਪਾਵਹਿ ਥਾਉ। ਕਰੇ ਕਰਾਏ ਆਪ ਪ੍ਰਭ, ਸਭ ਕਿਛ ਤਿਸ ਹੀ ਹਾਥ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਨਾਨਕ ਪ੍ਰਭ ਸਰਣਾਗਤੀ, ਸਰਬ ਘਟਾ ਕੇ ਨਾਥ। ਸ੍ਰੀ ਰਾਗ ਮਹੱਲਾ ਪੰਜਵਾ। ਸਰਣ ਪਏ ਪ੍ਰਭ ਆਪਣੇ, ਗੁਰ ਹੋਆ ਕਿਰਪਾਲ। ਸਤਿਗੁਰ ਕੈ ਉਪਦੇਸਿਐ, ਬਿਨਸੇ ਸਰਬ ਜੰਜਾਲ। ਅੰਦਰ ਲੱਗਾ RAM ਨਾਮ, ਅੰਮ੍ਰਿਤ ਨਦਰ ਨਿਹਾਲ। ਮਨ ਮੇਰੇ ਸਤਿਗੁਰ ਸੇਵਾ ਸਾਰ, ਕਰੇ ਦਇਆ ਪ੍ਰਭ ਆਪਣੀ, ਇਕ ਨਿਮਖ ਨਾ ਮਨਹੁ ਵਿਸਾਰ। ਰਹਾਉ। ਗੁਣ ਗੋਵਿੰਦ ਨਿਤ ਗਾਵੀਐ, ਅਪਗੁਣ ਕੱਟਣ ਹਾਰ। ਬਿਨ ਹਰ ਨਾਮ ਨਾ ਸੁਖ ਹੋਏ, ਕਰ ਡਿਠੇ ਬਿਸਥਾਰ। ਸਹਜੇ ਸਿਫਤੀ ਰਤਿਆ, ਭਵਜਲ ਉਤਰੇ ਪਾਰ। ਤੀਰਥ ਵਰਤ ਲਖ ਸੰਜਮਾ, ਪਾਈਐ ਸਾਧੂ ਧੂਰ। ਲੂਕ ਕਮਾਵੈ ਕਿਸ ਤੇ, ਜਾ ਵੇਖੈ ਸਦਾ ਹਦੂਰ। ਥਾਨ ਥਨੰਤਰ ਰਵ ਰਹਿਆ, ਪ੍ਰਭ ਮੇਰਾ ਭਰਪੂਰ। ਸੱਚ ਪਾਤਸਾਹੀ ਅਮਰ ਸੱਚ, ਸੱਚੇ ਸੱਚਾ ਥਾਨ। ਸੱਚੀ ਕੁਦਰਤ ਧਾਰੀਅਨ, ਸੱਚ ਸਿਰਜਿਓਨ ਜਹਾਨ। ਨਾਨਕ ਜਪੀਐ ਸਚ ਨਾਮ, ਹਉ ਸਦਾ ਸਦਾ ਕੁਰਬਾਨ।
ਸ੍ਰੀ ਰਾਗ ਮਹੱਲਾ ਪੰਜਵਾ। ਉਦਮ ਕਰ ਹਰ ਜਾਪਣਾ, ਵਡ ਭਾਗੀ ਧਨ ਖਾਟ। ਸੰਤ ਸੰਗ ਹਰ ਸਿਮਰਣਾ, ਮਲ ਜਨਮ ਜਨਮ ਕੀ ਕਾਟ। ਮਨ ਮੇਰੇ RAM ਨਾਮ ਜਪ ਜਾਪ, ਮਨ ਇੱਛੇ ਫਲ ਭੁੰਚ ਤੂ, ਸਭ ਚੂਕੈ ਸੋਗ ਸੰਤਾਪ। ਰਹਾਉ। ਜਿਸ ਕਾਰਣ ਤਨ ਧਾਰਿਆ, ਸੋ ਪ੍ਰਭ ਡਿਠਾ ਨਾਲ। ਜਲ ਥਲ ਮਹੀਅਲ ਪੂਰਿਆ, ਪ੍ਰਭ ਆਪਣੀ ਨਦਰ ਨਿਹਾਲ। ਮਨ ਤਨ ਨਿਰਮਲ ਹੋਇਆ, ਲਾਗੀ ਸਾਚ ਪ੍ਰੀਤ। ਚਰਨ ਭਜੇ ਪਾਰ ਬ੍ਰਹਮ ਕੇ, ਸਭ ਜਪ ਤਪ ਤਿਨ ਹੀ ਕੀਤ। ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰ ਕਾ ਨਾਉ। ਸੂਖ ਸਹਿਜ ਆਨੰਦ ਰਸ, ਜਨ ਨਾਨਕ ਹਰ ਗੁਣ ਗਾਉ। ਸ੍ਰੀ ਰਾਗ ਮਹੱਲਾ ਪੰਜਵਾ। ਸੋਈ ਸਾਸਤ ਸੌਣ ਸੋਏ, ਜਿਤ ਜਪੀਐ ਹਰ ਨਾਉ। ਚਰਨ ਕਮਲ ਗੁਰ ਧਨ ਦੀਆ, ਮਿਲਿਆ ਨਿਥਾਵੇ ਥਾਉ। ਸਾਚੀ ਪੂੰਜੀ ਸਚ ਸੰਜਮੋ, ਆਠ ਪਹਿਰ ਗੁਣ ਗਾਉ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਨਾ ਆਵਣ ਜਾਉ। ਮੇਰੇ ਮਨ ਹਰ ਭਜ ਸਦਾ ਇਕ ਰੰਗ, ਘਟ ਘਟ ਅੰਤਰ ਰਵ ਰਹਿਆ, ਸਦਾ ਸਹਾਈ ਸੰਗ। ਰਹਾਉ। ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ। ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ। ਸੰਤਾ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸਿੰਦ। ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਔਸਰ ਹਰ ਜਸ ਗੁਣ ਰਮਣ ਜਿਤ, ਜਿਤ ਤੇ ਬਿਸਰਾਮ। ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ। ਰਸਨਾ ਉਚਰੈ ਗੁਣਵਤੀ, ਕੋਇ ਨਾ ਪੁੱਜੈ ਦਾਨ। ਪੁੱਜੈ ਭਾਰਾ ਪੜਨਾ ਹੈ। ਕੋਇ ਨਾ ਪੁੱਜੈ ਦਾਨ। ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜੀਉ ਪਿੰਡ ਤਾਂ ਜੀਉ ਪਿੰਡ ਧਨ ਤਿਸ ਦਾ, ਹਉ ਸਦਾ ਸਦਾ ਕੁਰਬਾਨ। ਮਿਲਿਆ ਕਦੇ ਨਾ ਵਿਛੋੜੈ, ਜੋ ਮੇਲਿਆ ਕਰਤਾਰ। ਦਾਸਾ ਕੇ ਬੰਧਨ ਕਟਿਆ, ਸਾਚੈ ਸਿਰਜਣਹਾਰ। ਭੂਲਾ ਮਾਰਗ ਪਾਇਓਨ, ਗੁਣ ਅਵਗੁਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ।
ਸ੍ਰੀ ਰਾਗ ਮਹੱਲਾ ਪੰਜਵਾਂ। ਰਸਨਾ ਸੱਚਾ ਸਿਮਰੀਐ, ਮਨ ਤਨ ਨਿਰਮਲ ਹੋਏ। ਮਾਤ ਪਿਤਾ ਸਾਕ ਅਗਲੇ, ਤਿਸ ਬਿਨ ਅਵਰ ਨਾ ਕੋਏ। ਮਿਹਰ ਕਰੇ ਜੇ ਆਪਣੀ, ਜਸਾ ਨ ਵਿਸਰੈ ਸੋਏ। ਮਨ ਮੇਰੇ ਸਾਚਾ ਸੇਵ ਜਿਚਰ ਸਾਸ, ਬਿਨ ਸੱਚੇ ਸਭ ਕੂੜ ਹੈ, ਅੰਤੇ ਹੋਏ ਬਿਨਾਸ। ਰਹਾਉ। ਸਾਹਿਬ ਮੇਰਾ ਨਿਰਮਲ, ਤਿਸ ਬਿਨ ਰਹਿਣ ਨਾ ਜਾਏ। ਮੇਰਾ ਮਨ ਤਨ ਭੁਖ ਅਤ ਅਗਲੀ, ਕੋਈ ਆਣ ਮਿਲਾਵੈ ਮਾਏ। ਚਾਰੇ ਕੁੰਡਾ ਭਾਲੀਆ, ਸਹਿ ਬਿਨ ਅਵਰ ਨਾ ਜਾਏ। ਤਿਸ ਆਗੈ ਅਰਦਾਸ ਕਰ, ਜੋ ਮੇਲੇ ਕਰਤਾਰ। ਸਤਿਗੁਰ ਦਾਤਾ ਨਾਮ ਕਾ, ਪੂਰਾ ਜਿਸ ਭੰਡਾਰ। ਸਦਾ ਸਦਾ ਸਾਲਾਹੀਐ, ਅੰਤ ਨਾ ਪਾਰਾਵਾਰ। ਪਰਵਰਦਗਾਰ ਸਾਲਾਹੀਐ, ਜਿਸ ਦੇ ਚਲਤ ਅਨੇਕ। ਸਦਾ ਸਦਾ ਆਰਾਧੀਐ, ਏਹਾ ਮਤ ਵਿਸੇਖ। ਮਨ ਤਨ ਮਿੱਠਾ ਤਿਸ ਲੱਗੈ, ਜਿਸ ਮਸਤਕ ਨਾਨਕ ਲੇਖ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨ ਹੋ ਮਿਲ ਭਾਈ ਹੋ, ਸੱਚਾ ਨਾਮ ਸਮਾਲ। ਤੁਸਾ ਬੰਧੁ ਜੀ ਕਾ, ਐਥੈ ਉਥੈ ਨਾਲ। ਗੁਰ ਪੂਰੇ ਤੇ ਪਾਈਐ, ਆਪਣੀ ਨਦਰ ਨਿਹਾਲ। ਕਰਮ ਪ੍ਰਾਪਤ ਜਿਸ ਹੋਵੈ, ਕਰਮ ਪ੍ਰਾਪਤ ਤਿਸ ਹੋਵੈ, ਜਿਸਨੂੰ ਹੋਏ ਦਇਆਲ। ਮੇਰੇ ਮਨ ਗੁਰ ਜੇਵਡ ਅਵਰ ਨਾ ਕੋਏ, ਦੂਜਾ ਥਾਉ ਨਾ ਕੋ ਸੁਝੈ, ਗੁਰ ਮੇਲੇ ਸੱਚ ਸੋਏ। ਰਹਾਉ। ਸਗਲ ਪਦਾਰਥ ਤਿਸ ਮਿਲੇ, ਜਿਨ ਗੁਰ ਡਿਠਾ ਜਾਏ। ਗੁਰ ਚਰਣੀ ਜਿਨ ਮਨ ਲੱਗਾ, ਸੇ ਵਡ ਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ। ਇਸੇ ਤਰ੍ਹਾਂ ਹੀ ਪਹਿਲੇ ਗੁਰ ਤੇ ਵਿਸਰਾਮ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ। ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁੱਬਦਾ ਲਏ ਤਰਾਏ। ਕਿਤ ਮੁਖ ਗੁਰ ਸਾਲਾਹੀਐ, ਕਰਨ ਕਾਰਨ ਸਮਰੱਥ। ਸੇ ਮੱਥੇ ਮੱਥੇ ਪੜਨਾ, ਸੇ ਮੱਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ। ਗੁਰ ਅੰਮ੍ਰਿਤ ਨਾਮ ਪੀਆਲਿਆ, ਜਨਮ ਮਰਨ ਕਾ ਪਥ।
ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲੱਥ। ਸਤਿਗੁਰ ਗਹਿਰ ਗਭੀਰ ਹੈ ਸੁਖ ਸਾਗਰ ਅਗ ਖੰਡ। ਜਿਨ ਗੁਰ ਸੇਵਿਆ ਆਪਣਾ ਜਮਦੂਤ ਨਾ ਲਾਗੈ ਡੰਡ। ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। ਨਾਮ ਨਿਧਾਨ ਸਤਿਗੁਰ ਦੀਆ ਸੁਖ ਨਾਨਕ ਮਨ ਮਹਿ ਮੰਡ। ਸੋ ਇੱਥੋਂ ਤੱਕ 50 ਅੰਗ ਤੇ 90 ਸ਼ਬਦ ਹੋ ਗਏ ਹਨ। ਸੋ ਅੱਜ ਦੀ ਇੱਥੇ ਹੀ ਸਮਾਪਤੀ ਹੈ ਜੀ। ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। ਨਾਮ ਨਿਧਾਨ ਸਤਿਗੁਰ ਦੀਆ ਸੁਖ ਨਾਨਕ ਮਨ ਮਹਿ ਮੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।